ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਆਪਣੀ ਪੰਜਾਬੀ ਮਾਂ ਬੋਲੀ ਦੀ ਨਿਮਾਣੀ ਜਿਹੀ ਸੇਵਕ Sukhi Brar, ਤੇ ਮੈਂ ਅੱਜ ਆਪਣੇ ਇੱਕ ਵਿਰਸੇ ਨਾਲ ਪਰੋਏ ਹੋਏ, ਸੱਭਿਆਚਾਰ ਨੂੰ ਪਰਨਾਏ ਹੋਏ ਆਪਣੇ ਪੁੱਤਰ Rajvir Jawanda ਦੀ ਆਖਰੀ ਅਰਦਾਸ 'ਚ ਸ਼ਾਮਲ ਹੋਈ ਹਾਂ। ਔਰ ਸਾਰੇ ਕਲਾਕਾਰਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਤੁਸੀਂ ਦੇਖੋ, ਵਰਲਡ ਵਾਈਡ ਜਿੰਨੀਆਂ ਮੇਰੇ ਪੁੱਤ ਜਵੰਦੇ ਲਈ ਅਰਦਾਸਾਂ ਹੋਈਆਂ, ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ। ਗੁਰਦਾਸ ਮਾਨ ਤੋਂ ਬਾਅਦ ਇੱਕ ਅਜਿਹਾ ਪੰਜਾਬ ਦਾ ਸਟਾਰ ਸੀ ਜਿਹਨੇ ਪੰਜਾਬੀ ਸੱਭਿਆਚਾਰ ਦੇ ਦਾਇਰੇ 'ਚ ਰਹਿ ਕੇ ਹੀ ਗਾਇਆ ਔਰ ਪੰਜਾਬੀ ਡਰੈਸਾਂ ਹੀ ਪਾਈਆਂ। ਔਰ ਮੈਂ ਦਾਦ ਦਿੰਦੀ ਹਾਂ ਮੇਰੇ ਦੂਜੇ ਪੁੱਤਰਾਂ ਦੀ, ਕਿਉਂਕਿ ਕੰਵਰ ਗਰੇਵਾਲ ਮੇਰੇ ਪਿੰਡ ਦਾ ਹੈ, ਉਹਨਾਂ ਨੇ ਇਹੋ ਜਿਹੀ ਯਾਰੀ ਨਿਭਾਈ, ਉਹ ਵੀ ਮਿਸਾਲ ਕਾਇਮ ਆ। ਸਾਰੀ ਇੰਡਸਟਰੀ ਨੂੰ ਕੁਝ ਸਿੱਖਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਉਹ ਮੁੰਡੇ, ਮੈਂ ਵੀ ਉੱਥੇ ਮਤਲਬ ਹਸਤਾਖਰਾਂ 10 ਦਿਨ ਜਾਂਦੀ ਰਹੀ ਹਾਂ ਹਸਪਤਾਲ, ਕਿਵੇਂ ਉਹਨਾਂ ਨੇ ਯੂਨਿਟੀ ਦਿਖਾਈ, ਕਿਵੇਂ ਦੋਸਤਾਂ ਦੇ ਨਾਲ ਖੜ੍ਹੇ ਆ, ਕਿਵੇਂ 52 ਸ਼ੋਅ ਉਹਨਾਂ ਨੇ ਕਿਹਾ ਵੀ ਅਸੀਂ ਆਪ ਕਰਾਂਗੇ ਤੇ ਮੈਂ ਵੀ ਤਿਆਰ ਹਾਂ। ਔਰ ਸਾਰਿਆਂ ਨੂੰ ਮੈਂ ਇਹ ਵੀ ਸੁਨੇਹਾ ਦੇਵਾਂਗੀ ਕਿ ਅੱਜ ਜੇ ਮੇਰਾ ਪੁੱਤ ਨਹੀਂ ਰਿਹਾ ਜਵੰਦਾ, ਤਾਂ ਸਿਰਫ ਅਵਾਰਾ ਪਸ਼ੂਆਂ ਕਰਕੇ ਉਹਦੀ ਮੌਤ ਹੋਈ ਹੈ। ਸਰਕਾਰਾਂ ਨੂੰ ਕਾਨੂੰਨ ਬਣਾਉਣੇ ਚਾਹੀਦੇ ਨੇ। ਤੇ ਅਗਲੇ ਕਲਾਕਾਰ ਨੂੰ ਸਾਰਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮੈਂ ਉਸ ਨੂੰ ਇਸ ਲਈ ਪਿਆਰ ਬਹੁਤ ਜ਼ਿਆਦਾ ਕਰਦੀ ਸੀ, ਗੁਰਦਾਸ ਮਾਨ ਤੋਂ ਬਾਅਦ ਉਹ ਮੇਰਾ ਵੀਰ ਆ, ਇਹ ਮੇਰਾ ਪੁੱਤ, ਕਿਉਂਕਿ ਹਮੇਸ਼ਾ ਉਸਨੇ ਸੱਭਿਆਚਾਰ ਦੀ ਗੱਲ ਕੀਤੀ ਹੈ। ਔਰ ਨਵੇਂ ਕਲਾਕਾਰਾਂ ਨੂੰ ਵੀ ਸੁਨੇਹਾ ਵੀ ਥੋੜ੍ਹਾ ਬਹੁਤਾ ਰਾਜਵੀਰ ਜਵੰਦੇ ਦੇ ਨਕਸ਼ੇ ਕਦਮਾਂ ਤੇ ਚੱਲੋ। ਇੱਕ ਵਾਰੀ ਜਿੰਨੇ ਵੀ ਮਰਜ਼ੀ ਸ਼ੋਅ ਕਰਦੇ, ਇੱਕ ਵਾਰੀ ਜ਼ਰੂਰ ਪੰਜਾਬੀ ਡਰੈਸ ਪਾ ਕੇ ਸਟੇਜ ਤੇ ਜਾਇਆ ਕਰੋ। ਇਹਦੇ ਨਾਲ ਹੀ ਬਸ, ਮਨ ਅੱਜ ਬਹੁਤ ਭਰਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।